लव आइ सचा दो बिच पे घूम लो फटाफट मीटर पे तो बेटा इधर आ बेटा मेरा तो वहां से बोल ना बड़ा तो कोपेट लगा के लगा रहे हैं ਇਹ ਤੁਹਾਨੂੰ ਪਤਾ ਹੀ ਹੋਣਾ ਲਾਸਟ ਜਿਹੜਾ ਮੰਥ ਸੀ ਪਿਛਲੇ ਮਹੀਨੇ ਵੀ ਦੋ ਘਰ ਡਿਟੈਕਟਿਵ ਸੀ ਜਿੱਤੇ ਸੀਗੇ ਇਹ ਜੋ ਪੁਲਿਸ ਵਿਭਾਗ ਵੱਲੋਂ ਸਾਨੂੰ ਜਾਣਕਾਰੀ ਆਈ ਸੀਗੀ ਉਸ ਪਰੰਤ ਇੱਕ ਘਰ ਵੱਲੋਂ ਜਿਹੜੀ ਰਿਪਲਾਈ ਨਹੀਂ ਦਿੱਤਾ ਗਿਆ ਸੀਗਾ ਤੇ ਉਹਦੀ ਡੈਮੋਲੇਸ਼ਨ ਪਿਛਲੇ ਮਹੀਨੇ ਅਸੀਂ ਕਰਤੀ ਸੀਗੀ ਹੁਣ ਮੋੜ ਤੋਂ ਇਹਨਾਂ ਦਾ ਰਿਪਲਾਈ ਇੱਥੇ ਸਾਡੇ ਦਫ਼ਤਰ 'ਚ ਜਰੂਰ ਪ੍ਰਾਪਤ ਹੋਇਆ ਪਰ ਇਸ ਘਰ ਦਾ ਨਕਸ਼ਾ ਪਾਸ ਨਹੀਂ ਹੈਗਾ ਪਿਛਲੇ ਮਹੀਨੇ ਨੋਵੇ ਮਹੀਨੇ 'ਚ ਇਹਨਾਂ ਨੂੰ ਵੀ ਨੋਟਿਸ ਜਾਰੀ ਕੀਤਾ ਗਿਆ ਸੀਗਾ ਪਰ ਪ੍ਰਵਾਨਗੀ ਨਾ ਪੇਸ਼ ਕਰਨ ਦੀ ਸੂਰਤ 'ਚ ਡੈਮੋਲੇਸ਼ਨ ਦੀ ਕਾਰਵਾਈ ਇਹਨਾਂ ਤੇ ਕਰ ਦਿੱਤੀ ਗਈ ਹੈ ਜੀ ਅੱਜ ਕਿੰਨੀ ਜਗ੍ਹਾ ਹੈ ਜੀ ਇਹ ਤਕਰੀਬਨ ਢਾਈ ਕ ਮਰਲੇ ਹੈ ਜੀ ਇਹ ਕਿੰਨੇ ਬਰਾਤੀ ਇਹ ਦੋ ਜਣਾਂ ਨੂੰ ਨੋਟਿਸ ਜਾਰੀ ਹੋਇਆ ਜੀ ਰਿਕਾਰਡ ਮੁਤਾਬਕ ਇਹ ਹੁਣ ਦੇ ਵੀ ਹੈ ਇਹਨਾਂ ਬਾਰੇ ਨਹੀਂ ਮੈਂ ਸਾਡਾ ਮਹਿਕਮਾ ਨਹੀਂ ਦੱਸ ਪਾਏਗਾ ਜੀ ਇਹਦੇ ਬਾਰੇ ਕੁਝ ਉਹਨ ਕਿਸ ਤਰ੍ਹਾਂ ਦੀ ਕਾਰਵਾਈ ਜਿਹੜੀ ਅਮਲ ਦੇ ਵਿੱਚ ਲਿਆਵਤੀ ਗਈ ਕਿੰਨਾ ਜਿਹੜਾ ਢਾਇਆ ਗਿਆ ਦੇਖੋ ਫਰੰਟ ਜੀਸੀਬੀ ਨਾਲ ਜਿੰਨਾ ਪੋਸੀਬਲ ਸੀਗਾ ਉਹ ਢਾ ਦਿੱਤਾ ਗਿਆ ਜੀ ਤੇ ਸਾਹਮਣੇ ਕੈਮਰੇ ਚ ਦੇਖ ਸਕਦੇ ਹੋ ਜਿਹੜੀ ਛੱਤ ਆ ਉਹਦੇ ਚੋਂ ਵੀ ਤਰੇੜ ਆ ਗਈ ਹੋਈ ਆ ਦੇ ਅੰਦਰ ਕਿਸੇ ਟਾਈਮ ਇਹ ਘਰ ਡੇਗ ਸਕਦਾ ਜੀ ਵੀ ਇਹਨੂੰ ਆਪਾਂ ਮਾਈਨਰ ਨਾ ਕਿਹਾ ਮੇਜਰ ਡੈਮੋਲੇਸ਼ਨ ਪਾਰਟੇ ਦਾ ਹੋ ਚੁੱਕਿਆ ਜੀ ਫਿਰ ਜਿਹੜੇ ਪਹਿਲੇ ਆਪਾਂ ਡੈਮੋਲੇਸ਼ਨ ਕੀਤੇ ਸੀਗੇ ਉਹ ਵੀ ਉਸ ਤਰ੍ਹਾਂ ਦੇ ਉਸ ਤਰ੍ਹਾਂ ਫਰੰਟ ਜਿਹੜਾ ਢਾਇਆ ਸੀ ਉਸ ਤਰ੍ਹਾਂ ਹੀ ਢਾਇਆ ਗਿਆ ਉਰਾਉ ਵੀ ਕਰ ਦੇਣਗੇ ਕੋਈ ਨਹੀਂ ਜੀ ਉਹਨੂੰ ਅਸੀਂ ਚੈੱਕ ਕਰਾ ਲੈਨੇ ਆਪਣੀ ਟੈਕਿੰਗ ਵਾਲੀ ਟੀਮ ਤੇ ਜੋ ਤੇ ਹੋਰ ਬਣਦੀ ਕਾਰਵਾਈ ਉਹ ਕਰਦਾਂਗੇ ਜੀ ਉੱਪਰ ਅੱਜ ਅਸੀਂ ਲਾਲ ਸਿੰਘ ਰੋਡ ਮੋਗਾ ਵਿਖੇ ਪਹੁੰਚੇ ਹਾਂ ਜਿੱਥੇ ਨਗਰ ਨਿਗਮ ਮੋਗਾ ਵੱਲੋਂ ਇਲੀਗਲ ਐਂਕਰੋਚਮੈਂਟ ਦੇ ਅਗੇਂਸਟ ਡਰਾਈਵ ਚਲਾਈ ਗਈ ਹੈ ਜਿਹਦੇ ਤਹਿਤ ਮੋਗਾ ਪੁਲਿਸ ਵੱਲੋਂ ਐਡਕੂਏਟ ਸਿਕਿਉਰਿਟੀ ਅਰੇਂਜਮੈਂਟ ਕੀਤੇ ਗਏ ਨੇ ਤਾਂ ਕਿ ਲਾਅ ਐਂਡ ਆਰਡਰ ਦੀ ਕੋਈ ਕਿਸੇ ਤਰ੍ਹਾਂ ਦੀ ਪ੍ਰੋਬਲਮ ਨਾ ਆਏ ਸਫੀਸ਼ੀਐਂਟ ਫੋਰਸ ਇੱਥੇ ਲਗਾਈ ਗਈ ਹੈ ਤਾਂ ਕਿ ਕਾਰਪੋਰੇਸ਼ਨ ਦੇ ਕੰਮ ਦੇ ਵਿੱਚ ਕੋਈ ਬਾਧਾ ਨਾ ਪਾਏ ਤੇ ਜਦੋਂ ਅਸੀਂ ਰਿਕਾਰਡ ਚੈੱਕ ਕੀਤਾ ਤੇ ਇਹ ਕਰਦੇ ਵਿੱਚ ਦੋ ਭਰਾ ਜਿਹੜੇ ਨੇ ਉਹ ਆਪਣੀ ਫੈਮਿਲੀ ਦੇ ਨਾਲ ਰਹਿਣੇ ਪਾਏ ਗਏ ਨੇ ਜਿਨ੍ਹਾਂ ਦੇ ਵਿੱਚੋਂ ਇੱਕ ਜੇਲ੍ਹ ਦੇ ਵਿੱਚ ਹੈ अरुण ਤੇ ਰਾਹੁਲ ਟੋਟਲ ਇਹਨਾਂ ਤੇ 8 ਅਪਰਾਧਿਕ ਮਾਮਲੇ ਦਰਜ ਨੇ ਜਿਨ੍ਹਾਂ ਦੇ ਵਿੱਚੋਂ 3 ਐਨਡੀਪੀਐਸ ਦੇ ਹੈਗੇ ਕਮਰਸ਼ੀਅਲ ਐਨਡੀਪੀਐਸ ਦੇ ਕੇਸਸ ਵੀ ਇਹਨਾਂ ਤੇ ਦਰਜ ਨੇ ਤੇ ਆ ਸਾਰੀ ਕਾਰਵਾਈ ਜਿਹੜੀ ਹੈ ਨਗਰ ਨਿਗਮ ਮੋਗਾ ਵੱਲੋਂ ਕੀਤੀ ਜਾ ਰਹੀ ਹੈ ਤੇ ਮੋਗਾ ਪੁਲਿਸ ਵੱਲੋਂ ਐਡਕੂਏਟ ਸਿਕਿਉਰਿਟੀ ਅਰੇਂਜਮੈਂਟ ਇੱਥੇ ਕੀਤੇ ਜਾ ਰਹੇ ਨੇ ਇੱਕ ਨਵੀਂ ਹੋ ਟਾਈਮ ਲੇਸ਼ਨ ਹੋ ਸਕਦੀ ਹੈ ਹਾਂਜੀ ਪਹਿਲਾਂ ਕੋਈ ਡੈਮੋਲੇਸ਼ਨ ਹੋਈ ਹੈ ਇੱਥੇ ਪਹਿਲਾਂ ਹਜੇ ਤੱਕ ਅਸੀਂ ਇਸ ਮੋਲੇ ਦੇ ਵਿੱਚ ਹੀ ਦੋ ਡੈਮੋਲੇਸ਼ਨ ਹੋਰ ਕਰਾ ਚੁੱਕੇ ਹਾਂ ਤੇ ਜਿਹੜਾ ਸਾਡਾ ਡਰਗ ਹੌਟਸਪੌਟ ਹੈ ਦੋਲੇਵਾਲਾ ਉੱਥੇ ਵੀ ਅਸੀਂ ਚਾਰ ਘਰਾਂ ਦੀ ਡੈਮੋਲੇਸ਼ਨ ਹੋਰ ਜਿਹੜੇ ਕਨਸਰਨਡ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਹੈ ਸਿਵਲ ਮਹਿਕਮਾ ਇਹਨਾਂ ਦੇ ਨਾਲ ਪੁਲਿਸ ਵੱਲੋਂ ਸਪੋਰਟ ਦਿੱਤੀ ਗਈ ਹੈ ਤੇ ਉਹਨਾਂ ਦੇ ਵੱਲੋਂ ਕੀਤੀ ਗਈ ਹੈਗੀ